ਸਾਬ ਅੱਜ ਪਰਵਾਰਨਾਮ ਹਮਦਰਦੀ ਤੋਂ ਪਹੁੰਚੇ ਗੁਰਪ੍ਰੀਤ ਸਿੰਘ ਜਿਹੜਾ ਮਰਡਰ ਹੋਇਆ ਕੀ ਕਰਨਾ ਚਾਹੋਗੇ ਮੈਂ ਸੁਣਿਆ ਅੱਜ ਅੱਜ ਹੀ ਸੁਣਿਆ ਮੈਨੂੰ ਪਤਾ ਲੱਗਾ ਵੀ ਉਹ ਲੜਕੀ ਵਿਚਾਰੀ ਸਹਿਜ ਪਾਠ ਕਰ ਰਹੀ ਸੀ ਕੋਈ ਲੋਕ ਉੱਥੇ ਇੱਥੇ ਆਏ ਆ ਨਾਲੇ ਉਹਦਾ ਕਤਲ ਕਰ ਗਏ ਆ ਨਾਲੇ ਇਹਨਾਂ ਦੇ ਘਰੋਂ ਕੋਈ ਮਾਇਆ ਜਾਂ ਹੋਰ ਸਮਾਨ ਉਹ ਲੁੱਟ ਕੇ ਵੀ ਲੈ ਗਏ ਬਹੁਤ ਮੰਦ ਭਾਗੀ ਘਟਨਾ ਵਾ ਇਹ ਜਿਹੜਾ ਪੰਜਾਬ ਆ ਇਹਦੇ ਜਿਹੜਾ ਰਾਜ ਹੈ ਜੰਗਲ ਦਾ ਰਾਜ ਆ ਕੋਈ ਕੋਈ ਸਰਕਾਰ ਜਾਂ ਫੁੱਲਸ ਕੋਈ ਪਤਾ ਕਰੀ ਜਿੰਨੂੰ ਮਰਜ਼ੀ ਕੋ ਮਾਰ ਕੇ ਭੱਜ ਜਾਂਦਾ ਕੋਈ ਪੁੱਛਦਾ ਕਿਹਨਾਂ ਦੇਖੋ ਉਹਨਾਂ ਦੇ ਛੋਟੇ ਬੱਚੇ ਆ ਕੀ ਕਰਨਗੇ ਉਹ ਲੋਕ ਬਹੁਤ ਮੰਦ ਭਾਗੀ ਘਟਨਾ ਮੈਂ ਮੈਨੂੰ ਪਤਾ ਲੱਗਾ ਮੈਂ ਤਾਂ ਹੀ ਉਂ ਕਰਕੇ ਇੱਥੇ ਆਇਆ ਮੈਂ ਕਿਹਾ ਪਤਾ ਕਰੀਏ ਕੀ ਹੋਇਆ ਕੀ ਨੇ ਅਸੀਂ ਲੋਕ ਤੇ ਚਲੋ ਹਮਦਰਦੀ ਤੇ ਪਹੁੰਚਣਾ ਹਮਦਰਦੀ ਆ ਔਰ ਕੀ ਆ ਤੇ ਇਹ ਕਰਕੇ ਅਹੀਂ ਆਏ ਹੁਣ ਗੱਲ ਪੂਰੀ ਦਾ ਇੱਥੇ ਪਤਾ ਲੱਗੂ ਮੈਂ ਲਈ ਪਹੁੰਚਿਆ ਨਹੀਂਗਾ ਘਰ ਨਹੀਂ ਪਹੁੰਚੇ ਤੁਸੀਂ ਪਹਿਲਾਂ ਮੈਨੂੰ ਮਿਲਦੇ ਆ ਤੇ ਸੋ ਹੁਣ ਪਤਾ ਕਰਦੇ ਆ ਕਿ ਕੀ ਕੀ ਹੋਇਆ ਕੀ ਗੱਲ ਹੋਈ ਕਿ ਤਰ੍ਹਾਂ ਹੋਈ ਸਾਰਾ ਪੂਰੀ ਘਟਨਾ ਦਾ ਮੈਨੂੰ ਜਾਣਕਾਰੀ ਮੈਨੂੰ ਇਹਨਾਂ ਪਤਾ ਲੱਗਾ ਕਿ ਉਹ ਲੜਕੀ ਸਹਿਜ ਪਾੜ ਕਰ ਰਹੀ ਸੀ ਤੇ ਉਹ ਆਏ ਤੇ ਉਹਨੂੰ ਅਦਕਤਲ ਕਰ ਗਏ ਨਾਲ ਘਰ ਦਾ ਸਮਾਨ ਨਾਲ ਪੈਸੇ ਲੈ ਕੇ ਚੁਟਕੇ ਲੈ ਗਏ ਕਾਨੂੰਨ ਵਿਵਸਥਾ ਜਿਹੜੀ ਹੈ ਬਹੁਤ ਮਾੜੀ ਜੰਗਲ ਦਾ ਰਾਜ ਮੈਂ ਪਹਿਲਾਂ ਕਿਹਾ ਜੰਗਲ ਦਾ ਰਾਜ ਪੰਜਾਬ ਦੇ ਵਿੱਚ ਹੈ ਕੋਈ ਕਿਸ ਨੂੰ ਮਾਰੀ ਜਾਂਦਾ ਕੋਈ ਕਿਸ ਆ ਦੱਸੋ ਕੱਲ ਉੱਥੇ ਪਿੰਡਿਆ ਕੋਟ ਮਹੰਮ ਦਿਖਾ ਉੱਥੇ ਉੱਥੇ ਪੁਲਿਸ ਦਾ ਥਾਣੇਦਾਰੀ ਮਾਰ ਦਿੱਤਾ ਕੁਸਤਾ ਠਾਣੀਦਾਰ ਮਾਰ ਦਿੱਤਾ ਜਿਹਦੇ ਜਿਹਦੀ ਅਸੀਂ ਆਸ ਰੱਖਦੇ ਸਾਡੀ ਰਾਖੀ ਕਰਨਗੇ ਕੀ ਕਾਦਾ ਰਾਜ ਹੈ ਜੀ ਇੱਥੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਜਦੋਂ ਇਲੈਕਸ਼ਨ ਆਉਣ ਉਦੋਂ ਸੋਚ ਸਮਝ ਕੇ ਚੰਗੇ ਬੰਦਿਆਂ ਨੂੰ ਗਾੜੀ ਲਿਆ ਕਰੋ ਚੰਗੇ ਬੰਦੇ ਜਿਹੜੇ ਕੋਈ ਸਟੇਟ ਦਾ ਵਿਕਾਸ ਕਰਨ ਲੋਕਾਂ ਦੀ ਸੁਰੱਖਿਆ ਕਰਨ ਉਹਨਾਂ ਨੂੰ ਲਿਆਉਣਾ ਚਾਹੀਦਾ ਐਵੇਂ ਨਹੀਂ ਮਤਲਬ ਤਾਤਾ ਤਾਤਾ ਕਰਕੇ ਕੋਈ ਸਰਕਾਰ ਨਹੀਂ ਬਣਾਉਣੀ ਚਾਹੀਦੀ ਜਿੱਦਾਂ ਇਹ ਗੁਰਸੇ ਪੂਰਾ ਪਰਿਵਾਰ ਆ ਤੇ ਛੋਟੇ ਛੋਟੇ ਬੱਚੇ ਆ ਵੀ ਸ਼ਰੋਮਣੀ ਕਮੇਟੀ ਵੱਲੋਂ ਕੋਈ ਕਹੋਗੇ ਆਪਣਾ ਤਸਵੀਰ ਦੀ ਕਿੰ ਕਰਗੇ ਮੈਂ ਪ੍ਰਧਾਨ ਜੀ ਨਾਲ ਗੱਲ ਕਰਾਂਗਾ ਦੇਖੋ ਮਰਰ ਕਰਨੀ ਚਾਹੀਦੀ ਆ ਕਰਾਂਗੇ ਵੀ ਕਰਾਵਾਂਗੇ ਮਦ ਜਿੰਨੀ ਹੋ ਸਗੀ ਵਾਤਵਤ ਕਰਾਵਾਂਗੇ ਗੱਲ ਕਰਕੇ ਕਰਾਵਾਂਗੇ ਜੀ